ਪ੍ਰਵਾਸੀ ਪਰਿਵਾਰ ਦੇ ਵਿੱਚੋਂ ਇੱਕ ਲੜਕੀ 14 ਕੁ ਸਾਲ ਦੀ ਨਾਬਾਲਗ ਬੇਟੀ ਦਾਖਲ ਹੋਈ ਸੀ, ਜਿੱਥੇ ਡਾਕਟਰ ਸਾਹਿਬ ਨੇ ਰੁਕਾ ਭੇਜਿਆ ਤਾਂ ਅਸੀਂ ਜਾ ਕੇ ਦੇਖਿਆ ਕਿ ਉਹ ਬੱਚੀ ਪਿਛਲੇ 4 ਕੁ ਮਹੀਨਿਆਂ ਦੀ ਪ੍ਰੈਗਨੈਂਟ ਸੀ, ਉਹਦਾ ਅਬੋਰਸ਼ਨ ਹੋ ਚੁੱਕਾ ਸੀ। ਤੇ ਉਸ ਲੜਕੀ ਨੂੰ ਅਸੀਂ ਵਾਰ-ਵਾਰ ਮਤਲਬ ਪ੍ਰੇਮ ਨਾਲ ਵਧੀਆ ਪੁੱਛ ਪੜਤਾਲ ਕੀਤੀ ਤੇ ਉਹਦੇ ਪੇਰੈਂਟਸ ਤੋਂ ਵੀ ਪੁੱਛਣਾ ਚਾਹਿਆ ਕਿ ਇਹ ਘਟਨਾ ਕਿਵੇਂ ਹੋਈ ਹੈ, ਪਰ ਉਹਨਾਂ ਨੇ ਸਾਨੂੰ ਕੋਈ ਵੀ ਸਪਸ਼ਟ ਜਵਾਬ ਨਹੀਂ ਦਿੱਤਾ, ਜਿਸ ਕਰਕੇ ਅਸੀਂ ਜ਼ਿਲ੍ਹਾ ਚਾਈਲਡ ਵੈਲਫੇਅਰ ਕਮੇਟੀ ਦੇ ਮੈਂਬਰਾਂ ਰਾਹੀਂ ਵੀ ਕਾਉਂਸਲਿੰਗ ਕਰਵਾਈ, ਪਰੰਤੂ ਸਾਡੇ ਕੋਈ ਵੀ ਗੱਲ ਉਹਨਾਂ ਨੇ ਪੱਲੇ ਨਹੀਂ ਪਾਈ। ਦੇ ਬਿਆਨ ਦੇ ਉੱਤੇ ਨਾਬਾਲਗ ਵਿਅਕਤੀ ਦੇ ਖਿਲਾਫ 363, 366, 376 ਪੋਕਸੋ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਤਾ ਤੇ ਲੜਕੀ ਦਾ ਚੈੱਕਅਪ ਕਰਾਇਆ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ। ਦੌਰਾਨੇ ਤਫਤੀਸ਼ ਹੋਰ ਡੂੰਘਾਈ ਨਾਲ ਤਫਤੀਸ਼ ਕਰਕੇ ਅਸਲ ਦੋਸ਼ੀਆਂ ਦਾ ਪਤਾ ਲਗਾਇਆ ਜਾਊਗਾ। ਲੜਕੀ ਦੀ ਮਾਤਾ ਨੇ ਦੱਸਿਆ ਤੇ ਲੜਕੀ ਨੇ ਜੋ ਵੀ ਆਪਣੀ ਮਾਤਾ ਕੋਲੇ ਡਿਸਕਲੋਜ਼ ਕੀਤਾ ਤੇ ਅਸੀਂ ਵੀ ਸਾਡੇ ਲੇਡੀ ਸਟਾਫ ਰਾਹੀਂ ਪੁੱਛਗਿੱਛ ਕੀਤੀ। ਲੜਕੀ ਨੇ ਦੱਸਿਆ ਕਿ ਉਹ ਸ਼ਾਮ ਦੇ 5 ਵਜੇ ਤੋਂ 8 ਵਜੇ ਤੱਕ ਬੱਸ ਸਟੈਂਡ ਦੇ ਨੇੜੇ ਆਂਡਿਆਂ ਦੀ ਰੇਹੜੀ ਲਗਾਉਂਦੇ ਸੀ, ਜਿੱਥੇ ਉਹਦਾ ਛੋਟਾ ਭਰਾ ਵੀ ਨਾਲ ਹੁੰਦਾ ਸੀ। ਉੱਥੇ ਇੱਕ ਮੋਨਾ ਨੌਜਵਾਨ, ਜਿਹਦਾ ਉਹ ਨਾਂ ਨਹੀਂ ਸੀ ਜਾਣਦੀ, ਉਹ ਉੱਥੇ ਡੇਲੀ ਆਂਡੇ ਖਾਣ ਆਉਂਦਾ ਸੀ ਤੇ ਉੱਥੋਂ ਉਹਦੇ ਨਾਲ ਕੋਈ ਉਹਦਾ ਸੰਬੰਧ ਬਣ ਗਿਆ। ਤਾਂ ਉਹ ਲੜਕਾ ਜਿਹੜਾ 20-22 ਸਾਲ ਦਾ ਇਹ ਦੱਸਦੇ ਨੇ, ਉਹ ਉੱਥੇ ਦੇ ਖਾਲੀ ਪਏ ਪਲਾਟਾਂ ਦੇ ਵਿੱਚ ਉਹਨੂੰ ਲੈ ਜਾਂਦਾ ਸੀ ਤੇ ਉੱਥੋਂ ਹੀ ਉਹਦਾ ਸੈਕਸ ਸ਼ੋਸ਼ਣ ਹੁੰਦਾ ਸੀ। ਇਹ ਪਿਛਲੇ 4-5 ਕੁ ਮਹੀਨਿਆਂ ਤੋਂ ਉਹਦੇ ਨਾਲ ਹੋ ਰਿਹਾ ਸੀ। ਇਸ ਕਰਕੇ ਉਸ ਲੜਕੇ ਦੀ ਅਸੀਂ ਪੜਚੋਲ ਕਰਾਂਗੇ, ਉਹ ਲੜਕਾ ਕੌਣ ਸੀ, ਪਰੰਤੂ ਇਹ ਪਰਿਵਾਰ ਨੂੰ ਉਸ ਦਾ ਅਤਾ ਜਾਂ ਪਤਾ ਜਾਂ ਨਾਮ ਜਾਂ ਕੋਈ ਮੋਬਾਈਲ ਨੰਬਰ ਕੁਝ ਵੀ ਨਹੀਂ ਪਤਾ। ਬੱਚੀ ਜਿਹੜੀ ਹੈਗੀ ਹੈ ਬਿਲਕੁਲ ਤੰਦਰੁਸਤ ਹੈ, ਡਾਕਟਰ ਨਾਲ ਵੀ 2-3 ਵਾਰ ਗੱਲ ਹੋਈ ਹੈ, ਬਿਲਕੁਲ ਉਹ ਆਪ ਵੀ ਅਸੀਂ ਵੀ ਜਾ ਕੇ ਕਾਉਂਸਲਿੰਗ ਕੀਤੀ ਹੈ ਤਾਂ ਉਹ ਬਿਲਕੁਲ ਫਿੱਟ ਹੈ।